ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਭਰਤੀ ਕੱਢੀ ਗਈ ਹੈ ਪੰਜਾਬ ਦੀਆਂ ਸ਼ੂਗਰ ਮਿੱਲਾਂ ਦੇ ਵਿੱਚ। ਕਿਹੜੇ ਕਿਹੜੇ ਕੈਂਡੀਡੇਟ ਅਪਲਾਈ ਕਰ ਸਕਦੇ ਆ, ਕਿੰਨੀ ਯੋਗਤਾ ਰੱਖੀ ਗਈ ਹੈ, ਠੀਕ ਹੈ ਜੀ, ਸਾਰੇ ਜੇ ਤੁਸੀਂ ਫੁੱਲ ਡਿਟੇਲ ਚਾਹੀਦਾ ਤਾਂ ਸਾਰੀ ਵੀਡੀਓ ਧਿਆਨ ਨਾਲ ਦੇਖ ਲਿਓ, ਠੀਕ ਹੈ ਜੀ। ਚਲੋ ਚੱਲਦੇ ਹਾਂ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਆਪਣਾ ਜਿਹੜਾ ਲਾਈਵ ਬੈਚ ਹੈਗਾ, ਠੀਕ ਹੈ ਜੀ, 10 ਜੂਨ ਤੋਂ ਸਟਾਰਟ ਹੋ ਰਹੇ ਨੇ ਆਪਣੇ ਬੈਚ, ਠੀਕ ਹੈ ਜੀ। ਜਿਹੜੀਆਂ ਕਲਾਸਾਂ ਤੁਹਾਡੀਆਂ ਪੈਨਲ ਦੇ ਉੱਪਰ ਲੱਗਿਆ ਕਰਨਗੀਆਂ, ਸਕਰੀਨ ਦੇ ਉੱਪਰ ਲੱਗਿਆ ਕਰਨਗੀਆਂ, ਜਿਹਦੇ ਵਿੱਚ ਤੁਹਾਡਾ ਜਿਹੜਾ ਵੀ ਕੋਈ ਲਾਈਵ ਡਾਊਟ ਹੋਇਆ ਕਰੂਗਾ, ਉਹ ਤੁਸੀਂ ਪੁੱਛ ਸਕਦੇ ਹੋ। ਬਾਕੀ ਰਾਜੇ, ਜਿੰਨਾ ਚਿਰ ਉਹ ਟੌਪਿਕ ਚੱਲਿਆ ਕਰੂਗਾ, ਡੇਲੀ ਤੁਹਾਡੇ ਪੁਰਾਣੇ ਕਨਸੈਪਟ ਕਲੀਅਰ ਕਰਨ ਤੋਂ ਬਾਅਦ ਅੱਗੇ ਤੁਰਿਆ ਕਰਾਂਗੇ। ਮੈਥ ਰਾਜੇ ਤੇ ਰੀਜ਼ਨਿੰਗ ਇੰਨੇ ਵਧੀਆ ਤਰੀਕੇ ਨਾਲ ਤੁਹਾਨੂੰ ਕਰਵਾਇਆ ਜਾਊਗਾ ਕਿ ਚਾਹੇ ਆਪਾਂ ਨੂੰ ਇੱਕ ਪ੍ਰਸ਼ਨ ਤੇ ਘੰਟਾ ਲੱਗ ਜੇ, ਤਾਂ ਵੀ ਆਪਾਂ ਉਨਾ ਚਿਰ ਅੱਗੇ ਨਹੀਂ ਜਾਂਦੇ ਜਿੰਨਾ ਚਿਰ ਬੱਚਿਆਂ ਦੀ ਸਹਿਮਤੀ ਨਾ ਹੋਇਆ ਕਰੂਗੀ, ਠੀਕ ਹੈ ਜੀ। ਤਾਂ ਬਹੁਤ ਵਧੀਆ ਤਰੀਕੇ ਨਾਲ ਜੇ ਕਿਸੇ ਬੱਚੇ ਨੇ ਸਰਕਾਰੀ ਜੋਬ ਲੈਣੀ ਹੈ, ਰਿਜ਼ਲਟ ਤੁਸੀਂ ਆਪਣਾ ਟੈਲੀਗ੍ਰਾਮ ਤੇ ਜਾ ਕੇ ਦੇਖ ਸਕਦੇ ਹੋ ਕਿੰਨਾ ਵਧੀਆ ਰਿਜ਼ਲਟ ਆਇਆ ਹੈਗਾ। ਤਾਂ ਆਫਰ ਚੱਲ ਰਿਹਾ ਰਾਜੇ, ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ ਦੇ ਬੈਚ ਆ ਆਪਣੇ, ਠੀਕ ਹੈ ਜੀ। 10 ਜੂਨ ਤੱਕ ਤੁਸੀਂ ਪਰਚੇਜ ਕਰ ਸਕਦੇ ਹੋ, ਇਸ ਤੋਂ ਬਾਅਦ ਇਹਦੇ ਪ੍ਰਾਈਜ਼ ਅਪ ਹੋ ਸਕਦੇ ਆ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚੇ ਕੋਲ ਆਈਫੋਨ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਤੇ ਇਹ 'ਚ ਤੁਸੀਂ ਰਾਜੇ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ, ਪਟਵਾਰੀ ਤੇ ਪੰਜਾਬ ਪੁਲਿਸ 2025 ਤੇ 26 ਦਾ ਬੈਚ, ਠੀਕ ਹੈ ਜੀ। ਤਾਂ ਰਾਜੇ, ਆਪਾਂ ਸਾਲ ਦੇ ਵਿੱਚ ਸਿਰਫ ਤਿੰਨ ਕੁ ਬੈਚ ਹੀ ਸ਼ੁਰੂ ਕਰਦੇ ਹੁੰਦੇ ਹਾਂ ਤੇ ਇਹ ਸਾਰੇ ਬੈਚ ਰਾਜੇ, ਜਿਹੜੇ ਬੱਚੇ ਨੇ ਕੋਈ ਹੋਰ ਕਲਰਕ ਵਗੈਰਾ ਦੀ ਤਿਆਰੀ ਕਰਨਾ, ਤਾਂ ਉਹ ਬੱਚੇ ਆਹ ਬੈਚ ਵੀ ਪਰਚੇਜ ਕਰ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਤੁਹਾਨੂੰ ਸਾਰੇ ਮਿਲਣਗੇ। ਕੰਟੈਂਟ ਦੀ ਆਪਣੀ 100% ਗਾਰੰਟੀ ਹੋਊਗੀ। ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਨੰਬਰ ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਚੱਲਦੇ ਹਾਂ ਆਪਾਂ ਨੋਟਸ ਵੱਲ। ਆਹ ਰਾਜੇ ਭਰਤੀ ਦਾ ਫੁੱਲ ਨੋਟੀਫਿਕੇਸ਼ਨ ਹੈਗਾ। 4 ਤਰੀਕ ਤੋਂ ਇਹ ਫਾਰਮ ਸ਼ੁਰੂ ਹੈ ਜੀ ਤੇ 26 ਤਰੀਕ ਦੀ ਲਾਸਟ ਹੈ। ਫੀਸ ਵਾਸਤੇ ਤੁਹਾਨੂੰ 4 ਦਿਨ ਐਕਸਟਰਾ ਦਿੱਤੇ ਗਏ ਹੈ। ਇਹਦੇ ਵਿੱਚ ਕਿਹੜੀਆਂ ਕਿਹੜੀਆਂ ਭਰਤੀਆਂ ਰਾਜੇ? ਇਹਦੇ ਵਿੱਚ ਗਰੁੱਪ ਏ ਦੀ ਭਰਤੀ ਹੈ, ਗਰੁੱਪ ਬੀ ਦੀ ਭਰਤੀ ਹੈ ਤੇ ਗਰੁੱਪ ਸੀ ਦੀ ਭਰਤੀ ਹੈ, ਠੀਕ ਹੈ ਜੀ। ਪੇ ਸਕੇਲ ਤੁਹਾਡੀ ਜੌਬ ਦੇ ਅਕੋਰਡਿੰਗ ਹੋਊਗਾ। ਸਭ ਤੋਂ ਪਹਿਲਾਂ ਰਾਜੇ ਇਹਦੇ ਵਿੱਚ ਦੇਖ ਲੈਂਦੇ ਆਪਾਂ ਪਾਰਟ ਏ, ਜਿਹੜੀ ਆਪਣੀ ਹੈਗੀ ਹੈ ਸ਼ੂਗਰ ਫੈਡ ਹੈੱਡਕੁਆਟਰ ਮੋਹਾਲੀ। ਇਹ ਸਾਰੇ ਮੋਹਾਲੀ ਦੀਆਂ ਪੋਸਟਾਂ ਨੇ, ਤੁਹਾਨੂੰ ਹੁਣ ਦੱਸੂਗਾ। ਗਰੁੱਪ ਏ ਦੀ ਪੋਸਟ ਹੈ ਰਾਜੇ, ਨੰਬਰ ਆਫ ਪੋਸਟ ਇੱਕ ਹੈ ਜਨਰਲ ਕੈਟਾਗਰੀ ਦੀ, 18 ਤੋਂ 37 ਸਾਲ ਏਜ ਹੈ ਇਹਦੇ ਵਿੱਚ। ਆਹ ਤੁਹਾਡੀ ਰਾਜੇ ਆਪਣੀ ਕੀ ਹੈ, ਤਨਖਾਹ ਹੈਗੀ। ਇਹਦੇ ਵਾਸਤੇ ਤੁਹਾਡੇ ਕੋਲੇ ਬੀਐਸਸੀ ਇੰਜੀਨੀਅਰਿੰਗ ਦੀ ਹੋਣੀ ਲਾਜ਼ਮੀ ਹੈ ਜਾਂ ਇਲੈਕਟ੍ਰੋਨਿਕਸ ਦੀ ਜਾਂ ਐਗਰੀਕਲਚਰ ਦੀ, ਠੀਕ ਹੈ ਜੀ। ਆਹ ਫੀਲਡ ਦੇ ਵਿੱਚ ਤੁਹਾਡੇ ਕੋਲੇ ਹੋਣੀਆਂ ਲਾਜ਼ਮੀ ਹੈ। ਤੁਸੀਂ ਇੱਕ ਵਾਰ ਦੇਖ ਲਓ ਰਾਜੇ, ਨਹੀਂ ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ, ਤੁਹਾਨੂੰ ਮੇਨ ਮੇਨ ਤੁਹਾਡੀ ਚੀਜ਼ਾਂ ਦੱਸਦਾ ਜਾਊਂਗਾ। ਇਹ ਤੋਂ ਬਾਅਦ ਚੀਫ ਇੰਜੀਨੀਅਰ ਦੀ ਦੇਖ ਲੈਣੀ ਹੈ ਰਾਜੇ, ਉਹਦੇ ਵਾਸਤੇ ਕੁਆਲੀਫਿਕੇਸ਼ਨ ਕੀ ਹੈ। ਮੈਨੇਜਰ, ਠੀਕ ਹੈ, ਜਿਹੜਾ ਬੱਚਾ ਪੋਸਟ ਅਪਲਾਈ ਕਰੂਗਾ, ਉਹਨੂੰ ਸਾਰਾ ਕੁਝ ਪਤਾ ਹੀ ਹੋਊਗਾ, ਠੀਕ ਹੈ ਜੀ। ਅਸਿਸਟੈਂਟ ਅਕਾਊਂਟੈਂਟ ਆਫੀਸਰ ਦੀ ਹੈਗੀ ਹੈ, ਠੀਕ ਹੈ ਜੀ। ਤੇ ਐਕਸਪੀਰੀਅੰਸ ਵੀ ਮੰਗਦੇ ਆ ਰਾਜੇ ਨਾਲ ਇਹ, ਠੀਕ ਹੈ ਜੀ। ਇਹਨਾਂ ਦੇ ਵਿੱਚ ਐਕਸਪੀਰੀਅੰਸ ਵੀ ਮੰਗਿਆ ਜਾ ਰਿਹਾ ਨਾਲ। ਸਟੈਨੋਗ੍ਰਾਫਰ ਦੀ ਆ ਗਈ ਇੱਕ ਇੱਕ ਪੋਸਟ, ਠੀਕ ਹੈ ਜੀ, ਯੋਗਤਾ ਦੇਖ ਸਕਦੇ ਹੋ। ਸੀਨੀਅਰ ਅਸਿਸਟੈਂਟ ਆ ਗਿਆ, ਇਹਦੇ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਗਾ। ਸੀਨੀਅਰ ਅਸਿਸਟੈਂਟ ਦੇ ਵਾਸਤੇ ਗਰੁੱਪ ਬੀ ਦੇ ਵਿੱਚ ਆ ਗਿਆ, ਤਾਂ ਇਹਦੇ ਵਾਸਤੇ ਰਾਜੇ ਤੁਹਾਡੇ ਕੋਲੇ ਕਿਸੇ ਵੀ ਡਿਗਰੀ ਹੋਣੀ ਚਾਹੀਦੀ ਹੈ, ਕੋਈ ਵੀ ਤੁਹਾਡੇ ਕੋਲੇ, ਠੀਕ ਹੈ ਜੀ। ਦੂਜੀ, ਤੁਹਾਡੇ ਕੋਲ 120 ਘੰਟੇ ਵਾਲਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ ISO ਦਾ, ਠੀਕ ਹੈ ਜੀ। ਅਤੇ ਤੁਹਾਡੀ 30 ਦੀ ਸਪੀਡ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਹੀ ਹੈ, ਪੰਜਾਬੀ ਦੇ ਵਿੱਚ ਵੀ ਪੁੱਛਣਗੇ, ਦੂਜੇ 'ਚ ਟਾਈਪਿੰਗ ਕਰਵਾਉਣਗੇ। ਇਹ ਤੋਂ ਬਾਅਦ ਇਹਦੇ 'ਚ ਕਲਰਕ ਦੀ ਵੈਕੈਂਸੀ ਵੀ ਹੈ ਗਰੁੱਪ ਸੀ ਦੀ, ਉਹਦਾ ਸੇਮ ਪ੍ਰੋਸੈਸ ਹੈ ਜਿਹੜਾ ਪਹਿਲਾਂ ਵਾਲੀ ਪੋਸਟ ਦਾ ਹੀ ਦੱਸ ਕੇ ਗਿਆ ਤੁਹਾਨੂੰ ਮੈਂ, ਟਾਈਪਿੰਗ ਹੋਊਗੀ ਅਤੇ ਦੂਸਰਾ ਸਿਸਟਮ ਸਾਰਾ ਹੈਗਾ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਟਾਈਪਿੰਗ। 18 ਤੋਂ 37 ਸਾਲ ਉਮਰ, ਦੋ ਪੋਸਟਾਂ ਦੇ ਵਿੱਚ, ਠੀਕ ਹੈ ਜੀ। ISO certificate ਚੱਲ ਜੂਗਾ ਤੁਹਾਡੇ ਇਹਦੇ ਵਿੱਚ। ਇਹ ਤੋਂ ਬਾਅਦ ਡਰਾਈਵਰ ਦੀਆਂ ਦੋ ਪੋਸਟਾਂ ਸੋਹਣਿਓ, 10ਵੀਂ ਹੋਣੀ ਲਾਜ਼ਮੀ ਤੁਹਾਡੇ ਕੋਲੇ, ਡਰਾਈਵਿੰਗ ਲਾਇਸੈਂਸ ਕਾਰ ਦਾ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਅਤੇ ਘੱਟੋ ਘੱਟ 4 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਮਤਲਬ ਘੱਟੋ ਘੱਟ 4 ਸਾਲ ਪੁਰਾਣਾ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ, ਕਹਿਣ ਦਾ ਮਤਲਬ। ਇਸ ਤੋਂ ਬਾਅਦ ਦੂਸਰੀਆਂ ਆ ਗਈਆਂ ਗਰੁੱਪ ਬੀ ਦੇ ਵਿੱਚ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਨਾਲ ਇਹਨੇ ਕੁਆਲੀਫਿਕੇਸ਼ਨ MSc, ਉੱਪਰਲੀ ਦੇ ਵਿੱਚ ਇੰਜੀਨੀਅਰਿੰਗ ਚਾਹੀਦੀ ਹੈ। ਇਹ ਤੋਂ ਬਾਅਦ BSc agriculture, charter accountant engineering ਦੀ ਆ ਗਈ, ਫਿਰ assistant electrical instrument engineer, assistant engineer, ਆਹ ਤੁਸੀਂ ਦੇਖ ਸਕਦੇ ਹੋ ਸਾਰੀਆਂ, ਠੀਕ ਹੈ ਜੀ। ਸਾਰੀਆਂ ਉਹ ਪੋਸਟਾਂ ਜਿਹਦੇ MSc ਦੀ ਨੀਡ ਜਾਂਦੀ ਹੈ, ਮੈਂ ਤੁਹਾਨੂੰ ਸਿਰਫ ਉਹੀ ਦੱਸੂੰਗਾ ਜਿਹੜੀਆਂ ਆਪਣੀਆਂ ਨੋਰਮਲ ਹੈਗੀਆਂ। ਇਹ ਤੋਂ ਬਾਅਦ ਆ ਗਿਆ ਰਾਜੇ ਲੇਬਰ ਵੈਲਫੇਅਰ ਦੀ, ਠੀਕ ਹੈ ਜੀ, ਜਿਹਦੇ ਵਿੱਚ ਤੁਹਾਡੇ ਕੋਲੇ ਕਿਸੇ ਵੀ ਇੰਸਟੀਟਿਊਟ ਤੋਂ ਜਿਹੜਾ ਉਹ ਬੈਚਲਰ ਡਿਗਰੀ ਕੀਤੀ ਹੋਊਗੀ, ਤਾਂ ਨਾਲ ਤੁਹਾਡੇ ਕੋਲੇ ਪੋਸਟ ਡਿਪਲੋਮਾ ਹੋਣਾ ਚਾਹੀਦਾ ਲੇਬਰ ਵੈਲਫੇਅਰ ਦਾ, ਠੀਕ ਹੈ ਜੀ। ਇਹ 'ਚ 108 ਪੋਸਟਾਂ ਹੋ ਗਈਆਂ ਟੋਟਲ। ਇਸ ਤੋਂ ਬਾਅਦ ਗਰੁੱਪ ਸੀ ਦੀਆਂ ਆ ਗਈਆਂ ਪੋਸਟਾਂ। ਇਹ ਰਾਜੇ ਪਾਰਟੀਕੂਲਰ ਤੁਹਾਨੂੰ ਏਰੀਏ 'ਚ ਮਿਲਣਗੀਆਂ, ਜਿਵੇਂ ਅਜਨਾਲਾ ਦੇ ਵਿੱਚ ਮਿਲਣਗੀਆਂ ਪੋਸਟਾਂ। ਇਹ 'ਚ ਦੇਖ ਸਕਦੇ ਹੋ ਰਾਜੇ ਤੁਸੀਂ, IIT filter ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਡਰਾਈਵਿੰਗ ਲਾਇਸੈਂਸ, 5 ਸਾਲ ਦਾ ਐਕਸਪੀਰੀਅੰਸ ਜੇ ਡਰਾਈਵਰ 'ਚ ਅਪਲਾਈ ਕਰਨਾ, ਐਕਸ ਸਰਵਿਸਮੈਨ, ITI trade, 5 ਸਾਲ ਦਾ ਐਕਸਪੀਰੀਅੰਸ, BSc agriculture, ਇਹ ਅਜਨਾਲੇ। ਇਹ ਤੋਂ ਬਾਅਦ ਬੁੱਧੇਵਾਲ, ਇਹਦੇ ਵੀ ਤੁਸੀਂ ਦੇਖ ਸਕਦੇ ਹੋ ਕੁਆਲੀਫਿਕੇਸ਼ਨ। ਬਟਾਲਾ, ਠੀਕ ਹੈ ਜੀ, ਬਟਾਲਾ ਵੀ ਦੇਖ ਸਕਦੇ ਹੋ। ਇਸ ਤੋਂ ਬਾਅਦ ਭੋਗਪੁਰ, ਇੱਥੇ ਵੀ ਦੇਖ ਸਕਦੇ ਹੋ ਰਾਜੇ। ਕੁਆਲੀਫਿਕੇਸ਼ਨ ਨਾਲ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ, ਦੇਖੀ ਜਾਇਓ, ਠੀਕ ਹੈ ਜੀ। ਫਾਜ਼ਿਲਕਾ, ਗੁਰਦਾਸਪੁਰ, ਮੋਰਿੰਡਾ, ਨਕੋਦਰ, ਨਵਾਂ ਸ਼ਹਿਰ, ਠੀਕ ਹੈ ਜੀ। ਇਹਦੀਆਂ ਟੋਟਲ 44 ਪੋਸਟਾਂ ਹੈਗੀਆਂ, ਆ ਲਿਖਿਆ ਹੋਇਆ। ਏਜ ਵੀ ਤੁਹਾਨੂੰ ਦੱਸਤੀ ਮੈਂ, ਕੁਆਲੀਫਿਕੇਸ਼ਨ ਵੀ ਨਾਲ ਨਾਲ ਦੱਸਤੀ, ਏਜ ਵੀ ਤੁਹਾਨੂੰ ਨਾਲ ਨਾਲ ਪਤਾ ਲੱਗ ਗਿਆ, ਠੀਕ ਹੈ ਜੀ। ਇਹ ਤੁਸੀਂ ਅਪਲਾਈ ਕਰ ਸਕਦੇ ਹੋ। ਏਜ ਲਿਮਟ ਤੁਹਾਨੂੰ ਦੱਸਿਆ ਹੋਇਆ ਸਾਰੇ ਕੈਟਾਗਰੀਆਂ ਦੀ, ਉਹ ਤੁਸੀਂ ਦੁਬਾਰੇ ਫੇਰ ਇੱਕ ਵਾਰੀ ਚੈੱਕ ਕਰ ਲਿਓ। ਕੁਆਲੀਫਿਕੇਸ਼ਨ ਵੀ ਦੱਸਤਾ ਅਤੇ ਰਿਟਨ ਪੇਪਰ ਆਹ ਦੇਖੋ ਰਾਜੇ, ਨੇ ਪੋਸਟਾਂ ਵਿੱਚ ਲਿਖਿਆ ਹੋਇਆ ਹੈਗਾ ਕਿਵੇਂ ਕਿਵੇਂ ਦਾ ਤੁਹਾਡਾ ਪੇਪਰ ਹੋਣਾ ਗਾ, ਠੀਕ ਹੈ ਜੀ। ਆਹ ਦੇਖੋ, ਜਿਵੇਂ ਕਿ ਜਨਰਲ ਮੈਨੇਜਰ ਵਾਸਤੇ ਤੁਹਾਡੀ ਇੰਗਲਿਸ਼ 10 ਨੰਬਰਾਂ ਦੀ, GK 15 number ਦੀ, ਰੀਜ਼ਨਿੰਗ 15 ਦੀ, ਮੈਥ ਬਾਰੇ ਮੈਂਸ਼ਨ ਨਹੀਂ ਕੀਤਾ ਕੁਛ ਇਹਨਾਂ ਨੇ, ਠੀਕ ਹੈ। ਅਤੇ 10, 10 ਅਤੇ 40 ਤੁਹਾਨੂੰ ਸ਼ੂਗਰ ਮਿਲ ਨਾਲ ਰਿਲੇਟਡ ਪ੍ਰਸ਼ਨ ਆਉਣਗੇ, ਠੀਕ ਹੈ ਜੀ। ਇਹਦਾ ਜਾਂ ਤਾਂ ਇਹਦਾ ਮਤਲਬ ਇਹ ਹੋ ਸਕਦਾ ਕਿ 15 15 ਨੰਬਰ ਦਾ ਹੀ ਹੋਊਗਾ ਇਹ ਵੀ, ਠੀਕ ਹੈ ਜੀ, 15 15 ਨੰਬਰ ਦੀ ਹੋਊਗਾ। ਇਹ ਦੇਖ ਸਕਦੇ ਹੋ। ਡਰਾਈਵਰ ਵਾਸਤੇ ਤੁਹਾਡੇ ਕੋਲ first aid, 3 metre book rule, ਇਹ ਰਾਜੇ ਤੁਹਾਨੂੰ ਸਾਰੇ ਮੈਂ ਕਰਵਾਏ ਹੋਏ ਹੈਗੇ, ਠੀਕ ਹੈ। ਜੇ ਕਿਸੇ ਬੱਚੇ ਨੂੰ ਨੋਟਸ ਚਾਹੀਦੇ ਹੋਏ ਦੱਸ ਦਿਓ, ਡਰਾਈਵਰੀ ਵਾਲੇ ਆਪਣੇ ਕੋਲੇ ਪਏ ਆ ਸਾਰੇ, ਠੀਕ ਹੈ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਜਿਹੜੇ ਬੱਚੇ ਨੇ ਜਿਹਦੇ 'ਚ ਅਪਲਾਈ ਕਰਨਾ ਉਹਨਾਂ ਦਾ ਪੇਪਰ ਹੈ। ਸੈਂਟਰ ਤੁਹਾਡਾ ਚੰਡੀਗੜ੍ਹ ਹੀ ਬਣੂਗਾ, ਠੀਕ ਹੈ ਜੀ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਤੁਹਾਡਾ ਪੇਪਰ ਹੋਣਾਗਾ, ਇਕੱਲਾ ਡਰਾਈਵਰ ਦੀ ਪੋਸਟ ਵਾਲਾ ਮੀਡੀਅਮ ਐਗਜ਼ਾਮ, ਠੀਕ ਹੈ ਜੀ। ਇਕੱਲਾ ਡਰਾਈਵਰ ਦੀ ਪੋਸਟ ਵਾਸਤੇ ਤੁਹਾਡੀ ਇੰਗਲਿਸ਼ ਅਤੇ ਪੰਜਾਬੀ 'ਚ ਹੋਊਗਾ, ਬਾਕੀ ਸਾਰਿਆਂ ਵਾਸਤੇ ਅਲੱਗ-ਅਲੱਗ ਹੋਊਗਾ, ਠੀਕ ਹੈ। ਇਹ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਨੈਗੇਟਿਵ ਮਾਰਕਿੰਗ ਹੋਊਗੀ 0.25 ਦੀ, ਠੀਕ ਹੈ। ਚਾਰ ਆਪਸ਼ਨ ਆਉਣਗੀਆਂ ਰਾਜੇ। ਸਿਰਫ ਤੁਸੀਂ ਇੱਕ ਗੱਲ ਧਿਆਨ ਰੱਖਿਓ ਭਰਨ ਵੇਲੇ ਫਾਰਮ ਕਿ ਇਕੱਲਾ ਜਿਹੜਾ ਡਰਾਈਵਰ ਦਾ ਪੇਪਰ ਆ, ਇਹੀ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਮੀਡੀਅਮ ਦੇ ਵਿੱਚ ਮਿਲਣਾ, ਦੂਜਾ ਨਹੀਂ ਮਿਲਣਾ, ਠੀਕ ਹੈ ਜੀ। ਆਹ ਲਾਈਨ ਦਾ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ। ਇਹ ਫੀਸ ਦੇਖ ਸਕਦੇ ਹੋ, ਆਹ ਪਈਆਂ ਫੀਸਾਂ ਭਾਈ। ਅਪਲਾਈ ਤੁਸੀਂ ਵੈਬਸਾਈਟ 'ਤੇ ਜਾ ਕੇ ਕਰ ਸਕਦੇ ਹੋ। ਬਾਕੀ ਕੋਈ ਹੋਰ ਇਹ 'ਚ ਹੈ ਨਹੀਂ ਕੋਈ ਇੰਪੋਰਟੈਂਟ ਅਪਡੇਟ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ।